babushahi times ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਅਪਡੇਟ ਚੱਬੇਵਾਲ ਤੋਂ, ਜਿੱਥੇ ਅ, ਵੋਟਾਂ ਦੇ ਨਤੀਜੇ ਜਿਹੜੇ ਨੇ ਆਉਂਦੇ ਹੋਏ ਨਜ਼ਰ ਆ ਰਹੇ ਨੇ। ਅ, ਲਗਾਤਾਰ ਸਵੇਰ ਤੋਂ ਤੁਹਾਨੂੰ ਤਸਵੀਰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਜਿੱਥੇ ਅ, ਪਹਿਲੇ ਗੇੜ ਤੋਂ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ਼ਾਂਕ ਕੁਮਾਰ, ਡਾਕਟਰ ਇਸ਼ਾਂਕ ਕੁਮਾਰ ਜਿਹੜੇ ਨੇ ਉਹ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਅਤੇ ਦੂਸਰੇ ਨੰਬਰ ਦੇ ਉੱਪਰ ਅ, ਰਣਜੀਤ ਕੁਮਾਰ, ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤੀਸਰੇ ਨੰਬਰ ਤੇ ਬੀਜੇਪੀ ਉਮੀਦਵਾਰ ਸੋਹਣ ਸਿੰਘ ਠੰਡਲ ਜਿਹੜੇ ਨੇ ਉਹ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਇੱਕ ਗੱਲ ਮੈਂ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ ਕਿ ਜਿਸ ਹਿਸਾਬ ਦੇ ਨਾਲ ਚੱਬੇਵਾਲ ਹਲਕੇ ਦੇ ਵਿੱਚ ਅ, ਵੋਟਾਂ ਵੇਲੇ ਜਿਹੜਾ ਹੈਗਾ ਹੈ ਉਹ ਪ੍ਰਚਾਰ ਹੋਇਆ, ਅ, ਜਿਸ ਤਰੀਕੇ ਦੇ ਨਾਲ ਲੋਕਾਂ ਦੇ ਕੋਲ ਜਾ ਜਾ ਕੇ ਵੋਟ ਮੰਗੀ ਗਈ, ਉਸ ਹਿਸਾਬ ਨਾਲ ਲੱਗਦਾ ਸੀ ਕਿ ਬੜੇ ਹੀ ਕਾਂਟੇ ਦੀ ਟੱਕਰ ਜਿਹੜੀ ਹੈ ਉਹ ਬੀਜੇਪੀ, ਕਾਂਗਰਸ ਅਤੇ ਆਪ ਦੇ ਵਿੱਚ ਹੋਵੇਗੀ। ਪਰ ਜਿਸ ਅ, ਤਰੀਕੇ ਦੇ ਜਿਹੜੇ ਨੇ ਉਹ ਰੁਝਾਨ ਨਿਕਲ ਕੇ ਸਾਹਮਣੇ ਆ ਰਹੇ ਨੇ, ਜਿਸ ਤਰੀਕੇ ਦੇ ਨਾਲ ਗੇੜਾਂ ਦੇ ਵਿੱਚ ਵੋਟਾਂ ਅ, ਦੀ ਗਿਣਤੀ ਨਿਕਲ ਕੇ ਸਾਹਮਣੇ ਆ ਰਹੀ ਹੈ, ਉਸ ਦੇ ਨਾਲ ਸਾਫ਼ ਦਿਖਾਈ ਦੇ ਰਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਉਹ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਇਸ਼ਾਂਕ ਕੁਮਾਰ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਚੱਬੇਵਾਲ ਹਲਕੇ ਤੋਂ ਇਹਨਾਂ ਨੂੰ ਜਿਹੜਾ ਹੈ ਉਹ ਛੱਬੀ ਹਜ਼ਾਰ ਛੇ ਸੌ ਸੋਲਾਂ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ। ਅ, ਤੇਰਾਂ ਹਜ਼ਾਰ ਨੌ ਸੌ ਅੱਠ ਵੋਟਾਂ ਦੇ ਮਾਰਜਨ ਦੇ ਨਾਲ ਜਿਹੜਾ ਹੈ ਉਹ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਨੰਬਰ ਤੇ ਰਣਜੀਤ ਕੁਮਾਰ, ਜੋ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹ ਉਹਨਾਂ ਨੂੰ ਬਾਰਾਂ ਹਜ਼ਾਰ ਸੱਤ ਸੌ ਅੱਠ ਵੋਟਾਂ ਸੱਤਵੇਂ ਗੇੜ ਦੇ ਵਿੱਚ ਜਿਹੜਾ ਹੈ ਉਹ ਇਹ ਵੋਟਾਂ ਪੈ ਰਹੀਆਂ ਨੇ। ਵੋਟਾਂ ਦਾ ਰਿਜ਼ਲਟ ਜਿਹੜਾ ਹੈ ਉਹ ਆ ਰਿਹਾ ਹੈ, ਤੇਰਾਂ ਹਜ਼ਾਰ ਨੌ ਸੌ ਅੱਠ ਵੋਟਾਂ ਦੇ ਨਾਲ ਇਹ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਨੰਬਰ ਉਸ ਦੇ ਨਾਲ ਹੀ ਤੀਸਰੇ ਨੰਬਰ ਤੇ ਸੋਹਣ ਸਿੰਘ ਠੰਡਲ, ਜੋ ਕਿ ਅ, ਕਾਫੀ ਚਰਚਾ ਦਾ ਵਿਸ਼ਾ ਬਣੇ ਰਹੇ, ਕਿਉਂਕਿ ਅਕਾਲੀ ਦਲ ਤੋਂ ਇਹ ਆਉਂਦੇ ਨੇ, ਅਕਾਲੀ ਦਲ ਤੋਂ ਕਈ ਵਾਰ ਜਿਹੜਾ ਹੈ ਉਹ ਮੰਤਰੀ ਰਹੇ, ਐਮਐਲਏ ਰਹੇ, ਅ, ਪਰ ਦੁਬਾਰਾ ਜਦੋਂ ਬੀਜੇਪੀ ਦੇ ਵਿੱਚ ਆਉਂਦੇ ਨੇ, ਬੀਜੇਪੀ ਦੇ ਵਿੱਚ ਆ ਕੇ ਇਹਨਾਂ ਵੱਲੋਂ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਕੀਤਾ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਚੱਬੇਵਾਲ ਹਲਕੇ ਦੇ ਵਿੱਚ ਲੋਕਾਂ ਦੇ ਕੋਲ ਪਹੁੰਚ ਕੀਤੀ ਜਾਂਦੀ ਹੈ, ਉਸ ਹਿਸਾਬ ਦੇ ਨਾਲ ਲੱਗਦਾ ਸੀ ਕਿ ਬੀਜੇਪੀ ਕੜੀ ਟੱਕਰ ਦੇਵੇਗੀ। ਪਰ ਜਦੋਂ ਵੋਟਾਂ ਦਾ ਦਿਨ ਆਇਆ, ਉਸ ਦਿਨ ਤੇ ਅੱਜ ਰਿਜ਼ਲਟ ਵਾਲੇ ਦਿਨ ਦੇ ਵਿੱਚ ਕਾਫੀ ਅੰਤਰ ਦੇਖਣ ਨੂੰ ਜਿਹੜਾ ਹੈ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਤਿੰਨ ਹਜ਼ਾਰ ਦੋ ਸੌ ਅਠਾਹਠ ਵੋਟਾਂ ਜਿਹੜੀਆਂ ਨੇ ਉਹ ਅ, ਸੋਹਣ ਸਿੰਘ ਠੰਡਲ ਹੋਰਾਂ ਨੂੰ ਜਿਹੜਾ ਹੈ ਉਹ ਪਈਆਂ ਨੇ। ਤੇਈ ਹਜ਼ਾਰ ਤਿੰਨ ਸੌ ਅਠਾਈ ਵੋਟਾਂ ਦੇ ਨਾਲ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਉਸ ਦੇ ਨਾਲ ਹੀ ਦਵਿੰਦਰ ਕੁਮਾਰ ਅ, ਸਰੋਇਆ ਜਿਹੜੇ ਨੇ ਉਹ ਸਮਾਜ ਭਲਾਈ ਮੋਰਚਾ ਪਾਰਟੀ ਜਿਹੜਾ ਹੈਗਾ ਹੈ ਉਹ ਉਹਨਾਂ ਤੋਂ ਉਮੀਦਵਾਰ ਨੇ, ਇੱਕ ਸੌ ਇਕਿਆਸੀ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਈਆਂ ਨੇ। ਅ, ਛੱਬੀ ਹਜ਼ਾਰ ਚਾਰ ਸੌ ਪੈਂਤੀ ਵੋਟਾਂ ਦੇ ਨਾਲ ਉਹ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਆਜ਼ਾਦ ਉਮੀਦਵਾਰ ਦਵਿੰਦਰ ਸਿੰਘ ਕੀਰਾ ਜਿਹੜੇ ਨੇ ਇੱਕ ਸੌ ਬਾਰਾਂ ਵੋਟਾਂ ਪਈਆਂ ਨੇ। ਰੋਹਿਤ ਕੁਮਾਰ ਟਿੰਕੂ ਜਿਹੜੇ ਨੇ ਉਹਨਾਂ ਨੂੰ ਜਿਹੜਾ ਹੈ ਉਹ ਅ, ਉਨਾਸੀ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ। ਛੱਬੀ ਹਜ਼ਾਰ ਪੰਜ ਸੌ ਸੈਂਤੀ ਵੋਟਾਂ ਦੇ ਨਾਲ ਇਹ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਨੋਟਾਂ ਆਖਰ ਦੇ ਵਿੱਚ ਆਉਂਦੀਆਂ ਨੇ, ਪਰ ਨੋਟਾਂ ਨੂੰ ਵੀ ਚਾਰ ਸੌ ਦਸ ਵੋਟ ਜਿਹੜੇ ਨੇ ਉਹ ਪਏ ਨੇ। ਤੁਸੀਂ ਆਪ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਕਿੰਨੇ ਕੁ ਜਿਹੜੇ ਨੇ ਉਹ ਖਪੇ ਵੀ ਪਏ ਨੇ ਲੋਕ, ਕਿੰਨੇ ਕੁ ਵੀ ਇੱਕ ਤਰਫਾ ਜਿਹੜੇ ਉਹ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲ ਫਿਲਹਾਲ ਦੀ ਘੜੀ ਤਿੰਨ ਪਾਰਟੀਆਂ ਦੇ ਵਿੱਚ ਕਾਫੀ ਟੱਕਰ ਦੇਖਣ ਨੂੰ ਮਿਲ ਰਹੀ ਹੈ, ਬੀਜੇਪੀ, ਕਾਂਗਰਸ ਅਤੇ ਆਮ ਆਦਮੀ ਪਾਰਟੀ। ਪਰ ਇਹਨਾਂ ਟੱਕਰ ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਤੇਰਾਂ ਹਜ਼ਾਰ ਨੌਂ ਸੌ ਅੱਠ ਮਾਰਜਨ, ਸੱਤਵਾਂ ਗੇੜ ਹੈ, ਸੱਤਵੇਂ ਗੇੜ ਦੇ ਵਿੱਚ ਤੇਰਾਂ ਹਜ਼ਾਰ ਜਿਹੜਾ ਹੈਗਾ ਨੌਂ ਸੌ ਅੱਠ ਦੇ ਮਾਰਜਨ ਦੇ ਨਾਲ ਜਿਹੜਾ ਹੈ ਉਹ ਇਸ਼ਾਂਕ ਕੁਮਾਰ, ਡਾਕਟਰ ਇਸ਼ਾਂਕ ਕੁਮਾਰ ਹੋਰੀ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਛੱਬੀ ਹਜ਼ਾਰ ਛੇ ਸੌ ਸੋਲਾਂ ਵੋਟਾਂ ਜਿਹੜੀਆਂ ਨੇ ਉਹ ਇਹਨਾਂ ਨੂੰ ਪਈਆਂ ਨੇ। ਜਦੋਂ ਵੋਟਾਂ ਦੇ ਦਿਨ ਸੀ, ਉਦੋਂ ਇਸ਼ਾਂਕ ਕੁਮਾਰ ਨੇ ਇੱਕੋ ਗੱਲ ਕਹੀ ਸੀਗੀ ਕਿ ਅਸੀਂ ਇਸ ਵਾਰ ਜਿਹੜਾ ਹੈ ਉਹ ਇਤਿਹਾਸ ਰਚਾਂਗੇ, ਕਾਫੀ ਵੱਡੀ ਵੋਟ ਲੀਡ ਦੇ ਨਾਲ ਜਿਹੜਾ ਹੈ ਉਹ ਅਸੀਂ ਇਸ ਹਲਕੇ ਨੂੰ ਦੁਬਾਰਾ ਤੋਂ ਜਿੱਤਾਂਗੇ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਦੇ ਪਿਤਾ ਨੇ ਜਿਹੜਾ ਹੈ ਉਹ ਲਗਾਤਾਰ ਹੈਟ੍ਰਿਕ ਮਾਰੀ, ਜਿਹੜਾ ਹੈ ਉਹ ਜਿੱਤਦੇ ਰਹੇ, ਉਸ ਤੋਂ ਬਾਅਦ ਐਮਪੀ ਬਣੇ ਅਤੇ ਦੁਬਾਰਾ ਉਹਨਾਂ ਨੇ ਆਪਣੇ ਇਸੀ ਚੱਬੇਵਾਲ ਹਲਕੇ ਤੋਂ ਆਪਣੇ ਪੁੱਤਰ ਨੂੰ ਜਿਹੜਾ ਹੈ ਉਹ ਖੜਾ ਕੀਤਾ, ਡਾਕਟਰ ਇਸ਼ਾਂਕ ਕੁਮਾਰ ਨੂੰ। ਤਾਂ ਇਸ਼ਾਂਕ ਕੁਮਾਰ ਹੁਣੀ ਵੀ ਬੜੇ ਹੀ ਰੁਤਬੇ ਦੇ ਨਾਲ, ਬੜੇ ਹੀ ਜਿਹੜਾ ਹੈਗਾ ਹੈ ਉਹ ਤਜਰਬੇ ਦੇ ਨਾਲ ਬੋਲਦੇ ਹੋਏ ਨਜ਼ਰ ਆਏ ਕਿ ਬਈ ਅਸੀਂ ਵੱਡੀ ਜਿਹੜਾ ਹੈ ਉਹ ਬਹੁਮਤ ਦੇ ਨਾਲ, ਵੱਡੀ ਲੀਡ ਦੇ ਨਾਲ ਜਿਹੜਾ ਹੈ ਉਹ ਜਿੱਤ ਪ੍ਰਾਪਤ ਕਰਾਂਗੇ। ਖਾਸ ਤਸਵੀਰ ਤੁਹਾਨੂੰ ਚੱਬੇਵਾਲ ਦੀਆਂ ਦਿਖਾਉਣ ਦੀਆਂ ਕੋਸ਼ਿਸ਼ ਕਰ ਰਹੇ ਹਾਂ, ਜਿਸ ਜਗ੍ਹਾ ਦੇ ਉੱਪਰ ਹਵਾ ਜਿਹੜੀ ਹੈ ਉਹ ਬਦਲਦੀ ਹੋਈ ਵੀ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦਾ ਟ੍ਰੈਂਡ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ, ਉਹ ਕਾਫੀ ਸਵਾਲ ਜਿਹੜਾ ਹੈ ਉਹ ਖੜਾ ਕਰਦਾ ਹੋਇਆ ਵੀ ਨਜ਼ਰ ਆ ਰਿਹਾ। ਹਾਲ ਫਿਲਹਾਲ ਦੀ ਘੜੀ ਆਮ ਆਦਮੀ ਪਾਰਟੀ ਇਸ ਵਕਤ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਲੇ ਕਈ ਰਾਉਂਡ ਬਾਕੀ ਨੇ, ਉਹਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੌਣ ਅੱਗੇ ਚੱਲ ਰਿਹਾ ਹੈ। ਕੈਮਰਾ ਪਰਸਨ ਪੰਕਜ ਨਾਲ ਰਾਜ ਗੁਪਤਾ, babushahi times, Chabbewal.